ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਠੇਕੇਦਾਰ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਠੇਕੇਦਾਰ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਹੈ। ਮੈਂ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 2511 ਦਾ ਬਰਨਾਲਾ ਡਿਪੂ ਦਾ ਡਿਪੂ ਪ੍ਰਧਾਨ ਆ ਜੀ। ਇਹ ਜੀ ਜਿਹੜਾ ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਆ, ਇਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਜੀ। ਸੱਤਾ 'ਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਡੇ ਕੱਚੇ ਮੁਲਾਜ਼ਮਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਠੇਕੇਦਾਰੀ ਸਿਸਟਮ ਬੰਦ ਕਰਾਂਗੇ, ਆਊਟਸੋਰਸਿੰਗ ਸਿਸਟਮ ਬੰਦ ਕਰਾਂਗੇ, ਵਿਭਾਗ ਦੇ ਵਿੱਚ ਬੱਸਾਂ ਪਾਵਾਂਗੇ, ਉਸ ਦੇ ਸੰਬੰਧ ਦੇ ਵਿੱਚ ਹੀ ਅੱਜ ਦਾ ਸਾਡਾ ਇਹ ਰੋਸ ਪ੍ਰਦਰਸ਼ਨ ਹੈ। ਸਾਡੀ ਮੰਗ ਹੈ ਜੀ, ਸਾਡੇ ਵਿਭਾਗ ਦੇ ਵਿੱਚ 21-22 ਸਾਲ ਤੋਂ ਕੰਟਰੈਕਟ ਤੇ ਕੰਮ ਕਰ ਰਹੇ ਸਾਡੇ ਸਾਥੀ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਵਿਭਾਗ ਦੇ ਵਿੱਚ ਜਿਹੜੇ ਜਿਹੜੇ ਸਾਡੇ ਪੀਆਰਟੀਸੀ ਦੇ ਸਰਵਿਸ ਰੂਲ ਆ, ਉਹਨਾਂ ਦੇ ਅਧੀਨ ਪੱਕਾ ਕੀਤਾ ਜਾਵੇ, ਆਊਟਸੋਰਸਿੰਗ ਵਾਲੇ ਸਾਥੀਆਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਵਿਭਾਗ ਦੇ ਵਿੱਚ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ, ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ, ਬਰਾਬਰ ਕੰਮ ਬਰਾਬਰ ਤਨਖਾਹ ਦਾ ਜੋ ਸੁਪਰੀਮ ਕੋਰਟ ਦਾ ਫੈਸਲਾ ਉਹ ਲਾਗੂ ਕੀਤਾ ਜਾਵੇ। ਅੱਜ ਤਾਂ ਅਸੀਂ ਹਜੇ ਆਪਦੇ ਵਰਕਰਾਂ ਨੂੰ ਜੀ ਸੁਚੇਤ ਹੀ ਕੀਤਾ ਗਾ। ਇਸ ਤੋਂ ਬਾਅਦ ਅਸੀਂ 30 ਤਰੀਕ ਨੂੰ ਚੰਡੀਗੜ੍ਹ ਵਿਖੇ ਟਰਾਂਸਪੋਰਟ ਡਾਇਰੈਕਟਰ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ। ਉਸ ਤੋਂ ਬਾਅਦ ਸਾਡੀ 9, 10 ਤੇ 11 ਦੀ 3 ਦਿਨ ਦੀ ਮੁਕੰਮਲ ਹੜਤਾਲ ਹੈ ਜੀ।
ਮੇਰਾ ਨਾਮ ਬੂਟਾ ਸਿੰਘ, ਪੀਆਰਟੀਸੀ ਪਨਬੱਸ 2511 ਯੂਨੀਅਨ ਦਾ ਬਰਨਾਲਾ ਡਿਪੂ ਦਾ ਜਨਰਲ ਸੈਕਟਰੀ ਹੈ ਜੀ। ਦੇਖੋ ਜੀ, ਸਾਡਾ ਜਿਹੜਾ ਸਰਕਾਰ ਤੇ ਮੈਨੇਜਮੈਂਟ ਦੇ ਖਿਲਾਫ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਔਰ ਪਿਛਲੀਆਂ ਸਰਕਾਰਾਂ ਨੇ ਦੀ ਤਰ੍ਹਾਂ ਹੁਣ ਇਸ ਸਰਕਾਰ ਨੇ, ਭਗਵੰਤ ਮਾਨ ਨੇ ਸਾਡੇ ਨਾਲ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਜਿੰਨੇ ਵੀ ਮੁਲਾਜ਼ਮ ਆ ਠੇਕੇਦਾਰ ਅਧੀਨ ਆ, ਉਹ ਮਹਿਕਮੇ ਦੇ ਅੰਦਰ ਕੀਤੇ ਜਾਣਗੇ, ਮਹਿਕਮੇ ਅੰਡਰ ਜਿਹੜੇ ਕੰਟਰੈਕਟ ਤੇ ਆ ਮੁਲਾਜ਼ਮ ਆ, ਉਹਨਾਂ ਨੂੰ ਰੈਗੂਲਰ ਸਰਵਿਸ ਰੂਲਾਂ ਮੁਤਾਬਕ, ਜੋ ਪੀਆਰਟੀਸੀ ਦੇ ਸਰਵਿਸ ਰੂਲ ਬਣੇ ਹੋਏ ਆ, ਉਹਦੇ ਮੁਤਾਬਕ ਆ ਜਿਹੜਾ ਉਹ ਪੱਕਾ ਕੀਤਾ ਜਾਊਗਾ। ਪਰ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਇਹ ਸਰਕਾਰ ਵੀ ਲਾਰੇ ਤੇ ਲਾਰਾ ਲਾ ਰਹੀ ਆ। ਜਦੋਂ ਜਲੰਧਰ ਵੋਟਾਂ ਸੀ, ਉਸ ਟਾਈਮ ਤੇ ਸਾਡੇ ਨਾਲ ਭਗਵੰਤ ਮਾਨ ਜੀ ਸਾਹਿਬ ਫਗਵਾੜੇ ਵਿਖੇ ਮੀਟਿੰਗ ਹੋਈ ਸੀ।
ਜਿਹਦੇ ਵਿੱਚ ਪੈਨਲ ਮੀਟਿੰਗ ਹੋਈ ਸੀ, ਉਹਨਾਂ ਨੇ 1 ਮਹੀਨੇ ਦਾ ਸਾਥੋਂ ਟਾਈਮ ਲਿਆ ਸੀ, ਜੋ ਕਿ ਸਾਲ ਬੀਤ ਚੁੱਕਿਆ। ਇੱਕ ਸਾਲ ਬੀਤਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਨੂੰ ਜਿਹੜਾ ਉਹ ਬੂਰ ਨਹੀਂ ਪਿਆ। ਇਸ ਲਈ ਅਸੀਂ ਸੰਘਰਸ਼ ਦੇ ਰਾਹ ਤੇ ਤੁਰੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਸਾਰਿਆਂ ਨੂੰ ਪੱਕਾ ਕੀਤਾ ਜਾਵੇ ਸਰਵਿਸ ਰੂਲਾਂ ਮੁਤਾਬਕ। ਜਿਹੜਾ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਆਰਡਰ ਆ, ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਕੀਤੀ ਜਾਵੇ। ਔਰ ਮਹਿਕਮੇ ਦੇ ਵਿੱਚ ਜਿਹੜੇ ਸਾਡੇ ਉੱਚ ਅਧਿਕਾਰੀ ਆ, ਉਹ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਤਾਕ 'ਚ ਨੇ। ਅਸੀਂ ਚਾਹੁੰਦੇ ਆ ਵੀ ਸਾਡੇ ਜਿਹੜੇ ਪੀਆਰਟੀਸੀ ਦੇ ਮਾਲਕੀ ਦੀ ਬੱਸ ਆ ਜਿਹੜੀ, ਉਹ ਪਾਈ ਜਾਵੇ। ਪਿਛਲੇ ਦਿਨਾਂ 'ਚ ਵੀ ਇਹਨਾਂ ਨੇ ਕੁਝ ਬੱਸਾਂ, ਲੇਕਿਨ ਕਹਿੰਦੇ ਇਹ ਵਿਭਾਗ ਦੀਆਂ ਬੱਸਾਂ ਨੇ, ਮੀਡੀਆ ਨੂੰ ਬਿਆਨ ਦਿੰਦੇ ਆ ਵਿਭਾਗ ਦੀਆਂ ਬੱਸਾਂ ਨੇ, ਉਹ ਸਰਾਸਰ ਝੂਠ ਹੈ। ਉਹ ਬੱਸਾਂ ਨੇ ਜਿਹੜੀਆਂ, ਉਹ ਕਿਲੋਮੀਟਰ ਦੀਆਂ ਬੱਸਾਂ ਨੇ। ਜਿਹੜੀਆਂ ਪਿਛਲੇ ਸਮੇਂ ਕਹਿੰਦੇ ਹੁੰਦੇ ਸੀ ਦੂਜੀਆਂ ਸਰਕਾਰਾਂ ਨੂੰ ਵੀ ਸਾਡੇ ਪੰਜਾਬ ਦੇ ਵਿੱਚ ਬਾਡੀਆਂ ਲੱਗਦੀਆਂ ਨੇ ਤੇ ਬਾਡੀਆਂ ਪੰਜਾਬ ਦੇ ਵਿੱਚੋਂ ਕਿਉਂ ਨਹੀਂ ਲਾਉਂਦੇ, ਬਾਹਰਲੀਆਂ ਸਟੇਟਾਂ 'ਚੋਂ ਲਵਾਉਂਦੇ ਆ, ਇਹ ਕਮਿਸ਼ਨ ਖਾਂਦੇ ਆ। ਤੇ ਇਹਨਾਂ ਨੇ ਵੀ ਉਹੀ ਰੂਲ ਅਪਣਾਇਆ ਵੀ ਜਿਹੜੀਆਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਉਹ ਵੀ ਇਹਨਾਂ ਨੇ ਕਹਿ ਕੇ ਸਰਕਾਰ ਦੀਆਂ ਵਿਭਾਗ ਦੀਆਂ ਬੱਸਾਂ ਨੇ, ਲੇਕਿਨ ਬੱਸਾਂ ਦੀ ਬਾਡੀ ਉਹ ਰਾਜਸਥਾਨ ਤੋਂ ਲਵਾਈ ਆ, ਹੈ ਵੀ ਉਹ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ। ਇਹ ਵੀ ਅਸੀਂ ਸਖਤ ਵਿਰੋਧ ਕਰਦੇ ਹਾਂ ਵੀ ਜੋ ਵੀ ਆ ਉਹ ਵਿਭਾਗ ਦੀਆਂ ਬੱਸਾਂ ਜਿਹੜੀਆਂ ਪਾਈਆਂ ਜਾਣ ਔਰ ਬਾਡੀ ਵੀ ਇਸ ਪੰਜਾਬ ਤੋਂ ਵਿੱਚੋਂ ਲਵਾਈ ਜਾਵੇ। ਬਾਕੀ ਹੋਰ ਦੋ ਤਿੰਨ ਮੰਗਾਂ ਨੇ ਸਾਡੀਆਂ ਜਿਹੜੀਆਂ ਨੇ, ਉਹ ਵਿਚਾਰ ਅਧੀਨ ਨੇ। ਜਿਵੇਂ ਆਪਣਾ ਐਕਸੀਡੈਂਟ ਕੇਸ ਹੋ ਜਾਂਦਾ ਗਾ, ਐਕਸੀਡੈਂਟ ਕੇਸ ਦੇ ਵਿੱਚ ਕਲੇਮ ਕੇਸ ਪਾ ਦਿੰਦੇ ਆ ਮਹਿਕਮੇ ਨੂੰ। ਮਹਿਕਮੇ ਦੀਆਂ ਗੱਡੀਆਂ ਨੇ ਜਿਹੜੀਆਂ, ਉਹ ਕਲੇਮ ਤੋਂ ਬਿਨਾਂ ਨੇ, ਬੀਮਾ ਨਹੀਂ ਹੈਗਾ ਬੱਸਾਂ ਦਾ। ਉਹ ਜਦੋਂ ਮਹਿਕਮੇ ਨੂੰ ਕਲੇਮ ਪੈ ਜਾਂਦਾ ਤਾਂ ਉਹ 50,000 ਡਰਾਈਵਰ ਨੂੰ ਪਾ ਦਿੰਦੇ ਨੇ, ਜਿਹੜਾ ਨਜਾਇਜ਼ ਘੱਟ ਤਨਖਾਹਾਂ ਦੇ ਉੱਤੇ ਇੱਕ ਮਾਰੂ ਕੁਹਾੜਾ ਇਹਨਾਂ ਨੇ ਜਿਹੜਾ ਉਹ ਲਾਗੂ ਕੀਤਾ ਹੋਇਆਗਾ, ਉਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਔਰ ਕੰਡਕਟਰ ਦੇ ਉੱਤੇ ਵੀ ਕੰਡੀਸ਼ਨਾਂ ਲਾਈਆਂ ਹੋਈਆਂ ਨੇ, ਨਜਾਇਜ਼ ਧੱਕਾ ਕਰ ਰਹੇ ਆ। ਔਰ ਉਹਨੂੰ ਇੱਕ ਤਾਂ 1 ਮਹੀਨੇ ਤੋਂ 2 ਮਹੀਨੇ ਤੋਂ ਰੂਟ ਆਫ ਕਰ ਦਿੱਤਾ ਜਾਂਦਾ ਤੇ ਜੁਰਮਾਨਾ ਨੂੰ ਵੱਖਰਾ ਕੀਤਾ ਜਾਂਦਾ। ਇਹ ਅਫਸਰਾਂ ਦੀਆਂ ਆਪਣੀਆਂ ਨਿੱਜੀ ਪਾਲਿਸੀਆਂ ਸਰਕਾਰ ਤੋਂ ਅੱਖੀਂ ਪਰੋਖੇ ਕਰਕੇ, ਮੁਲਾਜ਼ਮਾਂ ਤੋਂ ਅੱਖੀਂ ਪਰੋਖੇ ਕਰਕੇ ਜਿਹੜੀਆਂ ਉਹ ਆਪਣੀਆਂ ਪਾਲਿਸੀਆਂ ਬਣਾਈਆਂ ਹੋਈਆਂ, ਉਹਨਾਂ ਦਾ ਵੀ ਅਸੀਂ ਸਖਤ ਵਿਰੋਧ ਕਰਦੇ ਹਾਂ। ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਵਿਭਾਗ ਜਾਂ ਅਫਸਰ ਮੁਲਾਜ਼ਮਾਂ ਤੇ ਮਾਰੂ ਕੁਹਾੜਾ ਮਾਰੀ ਜਾਂਦੇ ਆ ਘੱਟ ਤਨਖਾਹਾਂ ਦੇ ਬਾਵਜੂਦ ਵੀ, ਉਹਨਾਂ ਨੂੰ ਵੀ ਇਹ ਬੰਦ ਕੀਤਾ ਜਾਵੇ, ਉਹਦਾ ਵੀ ਅਸੀਂ ਸਖਤ ਵਿਰੋਧ ਕਰਦੇ ਹਾਂ।
ਮੈਂ ਗੁਰਪ੍ਰੀਤ ਸਿੰਘ, ਸੂਬਾ ਆਗੂ, PRTC Punbus contract worker union Punjab. ਅੱਜ ਦੇ ਸਾਡੀਆਂ ਕਾਫੀ ਲੰਮੇ ਸਮੇਂ ਤੁਹਾਡੀਆਂ ਮੰਗਾਂ ਚੱਲ ਰਹੀਆਂ ਨੇਗੀਆਂ, ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਬਰਾਬਰ ਕੰਮ ਬਰਾਬਰ ਤਨਖਾਹ, ਆਊਟਸੋਰਸਿੰਗ ਭਰਤੀ ਬੰਦ ਕਰਨਾ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨਾ, ਮਹਿਕਮੇ ਦੀਆਂ ਬੱਸਾਂ ਪਾਉਣਾ। ਇਸ ਸੰਦਰਭ ਦੇ ਵਿੱਚ ਸਾਡੀ ਅੱਜ ਰੋਸ ਧਰਨਾ ਸੀਗਾ ਜੀ। ਸਾਡੀਆਂ ਮੰਗਾਂ ਜਿਵੇਂ ਜੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਤੇ ਆਊਟਸੋਰਸਿੰਗ ਭਰਤੀ ਬੰਦ ਕਰਨਾ, ਠੇਕੇਦਾਰੀ ਸਿਸਟਮ ਬੰਦ ਕਰਨਾ, ਬਰਾਬਰ ਕੰਮ ਬਰਾਬਰ ਤਨਖਾਹ, ਸੁਪਰੀਮ ਕੋਰਟ ਦਾ ਜੋ ਫੈਸਲਾ ਉਹ ਲਾਗੂ ਕਰਨਾ ਤੇ ਕਿਲੋਮੀਟਰ ਸਕੀਮ ਜੋ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਮਹਿਕਮੇ ਦੇ ਵਿੱਚ ਪਾ ਰਹੇ ਨੇ, ਉਹ ਬੰਦ ਕਰਨੀਆਂ।
ਤੇ ਮਾਰੂ ਕੰਡੀਸ਼ਨਾਂ ਬੰਦ ਕਰਨੀਆਂ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਲਹਾਲ 30 ਤਰੀਕ ਨੂੰ ਸਾਡਾ ਟਰਾਂਸਪੋਰਟ ਡਾਇਰੈਕਟਰ ਦੇ ਮੂਹਰੇ ਧਰਨਾ ਗਾ ਜੀ ਚੰਡੀਗੜ੍ਹ। ਉਸ ਤੋਂ ਬਾਅਦ ਵੀ ਸਾਡੇ ਕੋਲ ਮੀਟਿੰਗਾਂ ਕਰਕੇ ਜਾਂ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾਂਦੀਆਂ, ਤਾਂ ਸਾਡੀ ਆਉਣ ਵਾਲੀ 9, 10, 11 ਤਰੀਕ ਦੀ ਮੁਕੰਮਲ ਹੜਤਾਲ ਹੋਊ, 3 ਦਿਨ ਚੱਕਾ ਜਾਮ ਰਹੂਗਾ। ਜੇ ਸਾਡੀਆਂ ਮੰਗਾਂ ਨਹੀਂ, ਅਸੀਂ ਓਨਾ ਚਿਰ ਹੜਤਾਲ ਨਹੀਂ ਖੋਲ੍ਹਾਂਗੇ।